Waheguru ji ਕਾ khalsa, waheguru ਜੀ ਕੀ ਫਤਿਹ।
ਭੈਰੋ ਮਹੱਲਾ ਪੰਜਵਾ। ਇਸ ਸ਼ਬਦ ਵਿੱਚ ਸਤਿਗੁਰੂ ਜੀ ਨਾਮ ਦੀ ਮਹੱਤਤਾ ਅਤੇ ਬੇਨਤੀ ਦੀ ਬਾਬਤ ਕਥਨ ਕਰਦੇ ਹਨ। ਖੂਬ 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 ਤੇਰੋ ਨਾਮ। ਹੇ ਪ੍ਰਭੂ, ਤੇਰਾ ਖੂਬ ਸੁੰਦਰ ਨਾਮ ਸਤਯੁਗ ਵਿੱਚ ਵੀ ਖੂਬ ਸੁੰਦਰ ਸ੍ਰੇਸ਼ਟ ਸੀ, ਤ੍ਰੇਤੇ ਵਿੱਚ ਵੀ ਖੂਬ ਸੁੰਦਰ ਸੀ, ਦੁਆਪਰ ਵਿੱਚ ਵੀ ਖੂਬ ਕਹੀਏ ਸੁੰਦਰ ਸੀ ਅਤੇ ਹੁਣ ਕਲਯੁਗ ਵਿੱਚ ਵੀ ਖੂਬ ਸੁੰਦਰ ਹੈ। ਅਥਵਾ ਚਾਰ ਖੂਬ ਪਦ ਤੋਂ ਭਾਵ ਚਾਰ ਅੰਕ ਦੀ ਗਿਣਤੀ ਸਮਝ ਕੇ ਚਾਰ ਯੁੱਗਾਂ ਦੇ ਵਿਛੜੇ ਹੋਏ ਜੀਵਾਂ ਨੂੰ ਤੇਰਾ ਸੁੰਦਰ ਨਾਮ ਮੇਲਣ ਵਾਲਾ ਹੈ। ਵਾ ਚੌਹਾਂ ਖਾਣੀਆਂ ਜਾਂ ਉੱਤਮ, ਮੱਧਮ, ਕਨਿਸ਼ਟ ਤੇ ਅਧਮ ਆਦਿ ਸਾਰਿਆਂ ਨੂੰ ਤੇਰਾ ਨਾਮ ਖੂਬ ਖੂਬੀਆਂ ਦੇਣ ਵਾਲਾ ਹੈ। ਅਥਵਾ ਹੇ ਮਾਇਆ ਨੂੰ ਆਪਣੀ ਸੱਤਾ ਸਫੁਰਤੀ ਦੁਆਰਾ ਖੂਬ ਸੁੰਦਰ ਕਰਨ ਵਾਲੇ ਖੂਬ ਸੁੰਦਰ ਪਰਮਾਤਮਾ, ਜਿਸ ਨੇ ਖੂਬ ਸ੍ਰੇਸ਼ਟ ਗੁਰਾਂ ਦੁਆਰਾ ਤੇਰਾ ਖੂਬ ਸੁੰਦਰ ਨਾਮ ਜਪਿਆ ਹੈ, ਉਹ ਖੂਬ ਕਹੀਏ ਸੁੰਦਰ ਜੀਵਨ ਵਾਲਾ ਹੋਇਆ ਹੈ। ਝੂਠ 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 ਦੁਨੀ ਗੁਮਾਨ ਰਹਾਉ। ਪਰ ਦੁਨੀਆ ਮਾਇਆ ਦਾ ਗੁਮਾਨ ਹੰਕਾਰ ਸਤਯੁਗ ਵਿੱਚ ਵੀ ਝੂਠਾ ਸੀ, ਤ੍ਰੇਤੇ ਵਿੱਚ ਵੀ ਝੂਠਾ ਸੀ, ਦੁਆਪਰ ਵਿੱਚ ਵੀ ਝੂਠਾ ਸੀ ਅਤੇ ਹੁਣ ਕਲਯੁਗ ਵਿੱਚ ਵੀ ਝੂਠਾ ਹੈ। ਅਥਵਾ ਜਿਸ ਝੂਠੀ ਮਾਇਆ ਵਾਸਤੇ ਜੀਵ ਝੂਠੇ ਕਰਮ ਕਰਦਾ ਹੈ ਅਤੇ ਝੂਠ ਬੋਲਦਾ ਹੈ, ਉਸ ਦਾ ਹੰਕਾਰ ਵੀ ਝੂਠਾ ਨਾਸ਼ਵੰਤ ਹੀ ਹੈ। ਰਹਾਉ। ਨਗਜ਼ ਤੇਰੇ ਬੰਦੇ ਦੀਦਾਰ ਅਪਾਰ, ਨਾਮ ਬਿਨਾ ਸਭ ਦੁਨੀਆ ਛਾਰ। ਹੇ ਅਪਾਰ ਬੇਅੰਤ ਪ੍ਰਭੂ, ਤੇਰੇ ਬੰਦੇ ਨਾਦਾਸ ਭਗਤ ਨਗਜ ਉੱਤਮ ਸ੍ਰੇਸ਼ਟ ਜੀਵਨ ਵਾਲੇ ਹਨ, ਜੋ ਤੇਰਾ ਹੀ ਦੀਦਾਰ ਦਰਸ਼ਨ ਚਾਹੁੰਦੇ ਹਨ। ਵਾ ਤੇਰੇ ਦਾਸ ਸ੍ਰੇਸ਼ਟ ਹਨ ਅਤੇ ਉਹਨਾਂ ਦਾ ਦਰਸ਼ਨ ਵੀ ਅਪਾਰ ਪਾਰਾਵਾਰ ਤੋਂ ਰਹਿਤ ਅਚਰਜ ਹੀ ਹੈ। ਵਾ ਤੇਰੇ ਅਪਾਰ ਸਰੂਪ ਦੀ ਪ੍ਰਾਪਤੀ ਵਾਲੇ ਹਨ। ਉਹਨਾਂ ਨੇ ਤੇਰੇ ਨਾਮ ਤੋਂ ਬਗੈਰ ਸਾਰੀ ਦੁਨੀਆ ਸ੍ਰਿਸ਼ਟੀ ਹੀ ਛਾਰ ਕਹੀਏ ਸੁਆਹ ਰੂਪ ਸਮਝੀ ਹੋਈ। ਮਨਮੁਖਾਂ ਦੀ ਸਾਰੀ ਸ੍ਰਿਸ਼ਟੀ ਵਿਸ਼ਿਆਂ ਵਿੱਚ ਲੱਗਣ ਕਰਕੇ ਸੁਆਹ ਹੋ ਰਹੀ ਹੈ। ਅਚਰਜ ਤੇਰੀ ਕੁਦਰਤ ਤੇਰੇ ਕਦਮ ਸਲਾਹ। ਹੇ ਪ੍ਰਭੂ, ਤੇਰੀ ਕੁਦਰਤ ਸ਼ਕਤੀ ਮਾਇਆ ਵੀ ਅਚਰਜ ਅਚਰਜ ਰੂਪ ਹੈ ਅਤੇ ਤੇਰੇ ਕਦਮ ਚਰਨ ਕਮਲ ਵੀ ਸਲਾਹ ਸਲਾਹੁਣੇ ਯੋਗ ਹਨ। ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ। ਹੇ ਸੱਚੇ ਪਾਤਸ਼ਾਹ ਰੂਪ ਪ੍ਰਭੂ, ਤੇਰੀ ਸਿਫਤ ਵੀ ਗਨੀਵ ਧਨੀ ਹੈ, ਭਾਵ ਸ਼ੁਭ ਗੁਣਾਂ ਰੂਪੀ ਧਨ ਦੇਣ ਵਾਲੀ ਹੈ। ਵਾ ਤੂੰ ਸੱਚੇ ਤ੍ਰੈਕਾਲ ਆਬਾਦ ਰੂਪ ਹੈ ਅਤੇ ਪਾਤਸ਼ਾਹ ਸਰੂਪ ਜਗਤ ਰੂਪੀ ਪਾਤ ਤਖਤ ਦਾ ਸਾਹ ਮਾਲਕ ਰੂਪ ਹੈ। ਨੀ ਧਰਿਆ ਧਰ ਪਨਹ ਖੁਦਾਇ, ਗਰੀਬ ਨਿਵਾਜ ਦਿਨ ਰੈਣ ਧਿਆਏ।
ਹੇ ਨੀ ਧਰਿਆ ਨਿਆਸਰਿਆਂ ਨੂੰ ਧਰ ਆਸਰਾ ਦੇਣ ਵਾਲੇ ਖੁਦਾਏ ਪ੍ਰਭੂ, ਅਸੀਂ ਤੇਰੀ ਪਨਹ ਸ਼ਰਨ ਵਿੱਚ ਆਏ ਹਾਂ। ਹੇ ਗਰੀਬਾਂ ਨੂੰ ਨਿਵਾਜਣ ਵਾਲੇ, ਵਡਿਆਉਣ ਵਾਲੇ ਪ੍ਰਭੂ, ਐਸੀ ਕਿਰਪਾ ਕਰਕੇ ਅਸੀਂ ਦਿਨ ਰਾਤ ਤੈਨੂੰ ਸਿਮਰਨਾ ਕਰੀਏ। ਨਾਨਕ ਕਉ ਖੁਦ ਖਸਮ ਮਿਹਰਬਾਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਬੇਨਤੀ ਕਰਨ ਤੋਂ ਸਾਡੇ ਜਨਾਂ ਦੇ ਉੱਪਰ ਖਸਮ ਮਾਲਕ ਖੁਦ ਆਪ ਮਿਹਰਬਾਨ ਦਿਆਲੂ ਹੋਇਆ ਹੈ। ਅੱਲਾਹ ਨ ਵਿਸਰੈ ਦਿਲ ਜੀਅ ਪਰਾਨ। ਸਾਡੇ ਦਿਲ, ਹਿਰਦੇ, ਜੀਅ ਜ਼ਿੰਦਗੀ ਅਤੇ ਪ੍ਰਾਣ ਸੁਆਸਾਂ ਦਾ ਆਸਰਾ ਅੱਲਾਹ ਕਹੀਏ ਪਾਕ ਪਵਿੱਤਰ ਰੂਪ ਪ੍ਰਭੂ ਹੁਣ ਵਿਸਰੈ, ਭੁੱਲਦਾ ਨਹੀਂ ਹੈ। ਹੇ ਵਾਹ ਹੇ ਅੱਲਾਹ ਪਾਕ ਰੂਪ ਪ੍ਰਭੂ, ਤੂੰ ਸਾਨੂੰ ਕਦੇ ਵੀ ਭੁੱਲਣਾ ਨਾ ਕਰ। ਅਸੀਂ ਤੈਨੂੰ ਸਭ ਜੀਵਾਂ ਦੇ ਦਿਲ ਅੰਦਰ ਵਿਆਪਕ ਪ੍ਰਾਨ ਪਛਾਨਣਾ ਕਰੀਏ। ਭੈਰੋ ਮਹੱਲਾ ਪੰਜਵਾ। ਸਾਚ ਪਦਾਰਥ ਗੁਰਮੁਖ ਲਹੋ, ਪ੍ਰਭ ਕਾ ਭਾਣਾ ਸਤ ਕਰ ਸਹੋ। ਹੇ ਭਾਈ, ਸੱਚਾ ਨਾਮ ਰੂਪੀ ਪਦਾਰਥ ਗੁਰਮੁਖ ਮੁਖੀ ਗੁਰਾਂ ਦੁਆਰਾ ਪ੍ਰਾਪਤ ਕਰੋ। ਪ੍ਰਭੂ ਪ੍ਰਮਾਤਮਾ ਦਾ ਭਾਣਾ ਹੁਕਮ ਸੱਚਾ ਮੰਨ ਕਰਕੇ ਸਹਾਰਨਾ ਕਰੋ। ਜੀਵਤ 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 ਰਹੋ, RAM ਰਸਾਇਣ ਨਿਤ ਉਠ ਪੀਵੋ। ਹੇ ਭਾਈ, ਫੇਰ ਤੁਸੀਂ ਤਿੰਨਾਂ ਕਾਲਾਂ ਵਿੱਚ ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ, ਅਥਵਾ ਜੀਵਤ ਭਾਵ ਨੂੰ ਤਿਆਗ ਕੇ ਜੀਵਨ ਸਰੂਪ ਪ੍ਰਭੂ ਨੂੰ ਪਾ ਕੇ ਸਦਾ ਜਿਉਂਦੇ ਰਹੋ। ਰਸਾਇਣ ਰਸਾਂ ਦੇ ਘਰ ਰਾਮ ਪ੍ਰਮਾਤਮਾ ਦੇ ਨਾਮ ਨੂੰ ਨਿਤਾ ਪ੍ਰਤ ਅੰਮ੍ਰਿਤ ਵੇਲੇ ਉੱਠ ਕੇ ਪੀਣਾ ਕਰੋ। ਹਰ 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 ਰਸਨਾ ਕਹੋ ਰਹਾਉ। ਹਰੇਕ ਦੇ ਪਾਪਾਂ ਨੂੰ ਹਰਨ ਵਾਲੇ ਤੇ ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦੇ ਨਾਮ ਨੂੰ ਆਪਣੀ ਰਸਨਾ ਜੀਭਾ ਦੁਆਰਾ ਕਹਿਣਾ ਕਰੋ ਰਹਾਉ। ਕਲਯੁਗ ਮਹਿ ਇਕ ਨਾਮ ਉਧਾਰ, ਨਾਨਕ ਬੋਲੇ ਬ੍ਰਹਮ ਵਿਚਾਰ। ਇਸ ਕਲਯੁਗ ਵਿੱਚ ਇੱਕ ਪ੍ਰਮਾਤਮਾ ਦਾ ਨਾਮ ਹੀ ਜੀਵਾਂ ਦਾ ਉਧਾਰ, ਭਾਵ ਜੀਵਾਂ ਨੂੰ ਪਾਰ ਉਤਾਰਨ ਕਰਨ ਵਾਲਾ ਹੈ, ਜੀਵਾਂ ਦਾ ਪਾਰ ਉਤਾਰਾ ਕਰਨ ਵਾਲਾ ਹੈ। ਜੋ ਨਾਮ ਹੈ ਉਹ ਜੀਵਾਂ ਦਾ ਪਾਰ ਉਤਾਰਾ ਕਰਦਾ ਹੈ। ਪਾਤਸ਼ਾਹ ਫਰਮਾਉਂਦੇ ਆ ਸਤਿਗੁਰੂ ਸਾਹਿਬ ਜੀ ਕਿ ਅਸੀਂ ਬ੍ਰਹਮ ਪਰਮਾਤਮਾ ਦੀ ਪ੍ਰਾਪਤੀ ਵਾਲੀ ਵਿਚਾਰ ਨੂੰ ਹੀ ਬੋਲੇ ਕਥਨ ਕਰਦੇ ਹਾਂ। ਭੈਰੋ ਮਹੱਲਾ ਪੰਜਵਾ। ਸਤਿਗੁਰ ਸੇਵ ਸਰਬ ਫਲ ਪਾਏ, ਜਨਮ ਜਨਮ ਕੀ ਮੈਲ ਮਿਟਾਏ। ਜਿਨ੍ਹਾਂ ਨੇ ਸਤਿਗੁਰਾਂ ਨੂੰ ਸੇਵਨਾ ਕੀਤਾ ਹੈ, ਉਹਨਾਂ ਨੇ ਧਰਮ, ਅਰਥ, ਕਾਮ, ਮੋਖ ਰੂਪੀ ਸਾਰੇ ਫਲ ਪਾ ਲਏ ਅਤੇ ਜਨਮਾਂ ਜਨਮਾਂਤਰਾਂ ਦੀ ਪਾਪਾਂ ਰੂਪੀ ਮਲੀਨਤਾਈ ਮੇਟ ਲੈਂਦੇ ਹਨ।
ਪਤਿਤ ਪਾਵਨ ਪ੍ਰਭ ਤੇਰੋ ਨਾਉ, ਪੂਰਬ ਕਰਮ ਲਿਖੇ ਗੁਣ ਗਾਉ। ਰਹਾਉ। ਹੇ ਪਿਆਰੇ ਪ੍ਰਭੂ, ਤੇਰਾ ਨਾਮ ਪਾਪ ਪਤਿਤ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹੈ। ਜਿਨ੍ਹਾਂ ਦੇ ਪੂਰਬਲੇ ਨਿਸ਼ਕਾਮ ਕਰਮ ਲਿਖੇ ਹੋਏ ਹਨ, ਉਹ ਇਸ ਮਨੁੱਖਾ ਜਨਮ ਨੂੰ ਪਾ ਕੇ ਤੇਰੇ ਗੁਣ ਗਾਉਂਦੇ ਹਨ। ਰਹਾਉ। ਸਾਧੂ ਸੰਗ ਹੋਵੈ ਉਧਾਰ, ਸੋਭਾ ਪਾਵੈ ਪ੍ਰਭ ਕੈ ਦੁਆਰ। ਉਹਨਾਂ ਦਾ ਕਹਿੰਦੇ ਸਾਧੂ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਕਰਕੇ ਸੰਸਾਰ ਤੋਂ ਉਧਾਰ ਪਾਰ ਉਤਾਰਾ ਹੁੰਦਾ। ਹੇ ਪ੍ਰਭੂ, ਆਪ ਜੀ ਦੇ ਸਤਸੰਗਤ ਸੱਚਖੰਡ ਰੂਪੀ ਦੁਆਰ ਦਰ ਵਿੱਚ ਜਾ ਕੇ ਉਹ ਸੋਭਾ ਵਡਿਆਈ ਪਾਉਂਦੇ ਹਨ। ਸਰਬ ਕਲਿਆਣ ਚਰਨ ਪ੍ਰਭ ਸੇਵਾ, ਧੂਰ ਬਾਚੈ ਸਭ ਸੁਰ ਨਰ ਦੇਵਾ। ਹੇ ਪਿਆਰੇ ਪ੍ਰਭੂ, ਹੇ ਪਿਆਰੇ ਪ੍ਰਭੂ ਮਹਾਰਾਜ ਜੀ, ਪ੍ਰਮਾਤਮਾ ਤੇਰੇ ਚਰਨਾਂ ਦੀ ਟਹਿਲ ਭਗਤੀ ਕਰਕੇ ਸਾਰੇ ਕਲਿਆਣ ਸੁਖ ਪ੍ਰਾਪਤ ਹੁੰਦੇ ਹਨ ਵਾ ਸਭ ਪ੍ਰਕਾਰ ਦੀਆਂ ਕਲਿਆਣ ਮੁਕਤੀਆਂ ਪ੍ਰਾਪਤ ਹੁੰਦੀਆਂ ਹਨ। ਇਸ ਲਈ ਸੁਰ ਦੈਵੀ ਸੰਪਦਾ ਵਾਲੇ ਨਰ ਮਨੁੱਖ ਅਤੇ ਦੇਵਤੇ, ਸੁਰ ਛੋਟੇ ਦੇਵਤੇ, ਨਰ ਬਹਾਦਰ ਅਤੇ ਦੇਵਾ ਵੱਡੇ ਦੇਵਤੇ, ਇਹ ਸਾਰੇ ਹੀ ਤੇਰੀ ਚਰਨ ਧੂੜੀ ਨੂੰ ਚਾਹੁੰਦੇ ਆ। ਨਾਨਕ ਪਾਇਆ ਨਾਮ ਨਿਧਾਨ, ਹਰ ਜਪ ਜਪ ਉਧਰਿਆ ਸਗਲ ਜਹਾਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਅਸੀਂ ਗੁਰਾਂ ਦੁਆਰਾ ਤੇਰੇ ਨਾਮ ਦੇ ਨਿਧਾਨ ਖਜ਼ਾਨੇ ਨੂੰ ਪਾਉਣਾ ਕੀਤਾ ਹੈ। ਹੇ ਹਰੀ ਪ੍ਰਭੂ, ਤੇਰੇ ਇਸ ਨਾਮ ਦੇ ਖਜ਼ਾਨੇ ਨੂੰ ਜਪ ਜਪ ਸਿਮਰ ਸਿਮਰ ਕੇ ਸਾਰਾ ਜਹਾਨ ਸੰਸਾਰ ਹੀ ਉਧਰਿਆ ਪਾਰ ਹੋ ਰਿਹਾ ਹੈ। ਭੈਰੋ ਮਹੱਲਾ ਪੰਜਵਾ। ਇਹ ਸ਼ਬਦ ਸੁਲਹੀ ਖਾਨ ਦੇ ਚੜ੍ਹ ਕੇ ਆਉਣ ਤੇ ਆਵੇ ਵਿੱਚ ਝੁਲਸ ਕੇ ਮਰ ਜਾਣ ਦੀ ਖਬਰ ਸੁਣ ਕੇ ਸਤਿਗੁਰਾਂ ਨੇ ਸਿੱਖ ਸੰਗਤਾਂ ਨੂੰ ਪ੍ਰਮਾਤਮਾ ਉੱਪਰ ਭਰੋਸਾ ਦ੍ਰਿੜ ਕਰਵਾਉਂਦਿਆਂ ਰੱਖਿਆ। ਇਹ ਰੱਖਿਆ ਦਾ ਸ਼ਬਦ ਉਚਾਰਨ ਕੀਤਾ। ਆਪਣੇ ਦਾਸ ਕਉ ਕੰਠ ਲਗਾਵੈ, ਨਿੰਦਕ ਕਉ ਅਗਨ ਮਹਿ ਪਾਵੈ। ਹੇ ਭਾਈ, ਉਹ ਪਰਮਾਤਮਾ ਆਪਣੇ ਦਾਸ ਸੇਵਕਾਂ ਨੂੰ ਆਪਣੇ ਕੰਠ ਗਲੇ ਨਾਲ ਲਗਾਉਣਾ ਕਰਦਾ ਹੈ, ਨਿੰਦਿਆ ਕਰਨ ਵਾਲੇ ਨੂੰ ਪ੍ਰਤੱਖ ਵਾ ਨਰਕਾਂ ਦੀ ਅੱਗ ਵਿੱਚ ਪਾਉਣਾ ਕਰਦਾ ਹੈ। ਪਾਪੀ ਤੇ ਰਾਖੇ ਨਾਰਾਇਣ। ਹੇ ਭਾਈ, ਪਾਪੀ ਪਾਪ ਕਰਮ ਕਰਨ ਵਾਲੇ ਤੋਂ ਨਾਰਾਇਣ ਪ੍ਰਮਾਤਮਾ ਆਪਣੇ ਪਿਆਰਿਆਂ ਦੀ ਆਪ ਹੀ ਰੱਖਿਆ ਕਰਦਾ ਹੈ। ਪਾਪੀ ਕੀ ਗਤ ਕਤਹੂ ਨਾਹੀ, ਪਾਪੀ ਪਚਿਆ ਆਪ ਕਮਾਇਣ। ਰਹਾਉ। ਪਾਪੀ ਪਾਪ ਕਰਨ ਵਾਲੇ ਮਨੁੱਖ ਦੀ ਗਤ ਕਲਿਆਣ ਕਤਹੂ ਕਿਸੇ ਪ੍ਰਕਾਰ ਵੀ ਨਹੀਂ ਹੋ ਸਕਦੀ। ਪਾਪੀ ਪਾਪ ਕਰਨ ਵਾਲਾ ਮਨੁੱਖ ਆਪਣੇ ਕਮਾਇਣ ਕਮਾਏ ਕਰਮਾਂ ਅਨੁਸਾਰ ਹੀ ਇੱਥੇ ਪ੍ਰਤੱਖ ਈਰਖਾ ਆਦਿ ਅਤੇ ਪਰਲੋਕ ਵਿੱਚ ਨਰਕਾਂ ਦੀ ਅੱਗ ਅੰਦਰ ਪਚਿਆ ਸੜਦਾ ਰਹਿੰਦਾ ਹੈ। ਰਹਾਉ। ਦਾਸ ਰਾਮ ਜੀਉ ਲਾਗੀ ਪ੍ਰੀਤ, ਨਿੰਦਕ ਕੀ ਹੋਈ ਵਿਪਰੀਤ।
ਪ੍ਰਭੂ ਦੇ ਦਾਸ ਸੇਵਕ ਦੀ ਰਾਮ ਜੀਉ ਪ੍ਰਭੂ ਜੀ ਨਾਲ ਹੀ ਪ੍ਰੀਤੀ ਲੱਗੀ ਰਹਿੰਦੀ ਹੈ। ਨਿੰਦਕ ਨਿੰਦਿਆ ਕਰਨ ਵਾਲੇ ਪਾਪੀ ਮਨੁੱਖ ਦੀ ਵਿਪਰੀਤ ਉਲਟੀ ਹੀ ਰੀਤ ਹੋਈ ਹੈ। ਅਰਥਾਤ ਸੇਵਕ ਤਾਂ ਪ੍ਰਭੂ ਦੀ ਪ੍ਰੀਤ ਕਰਕੇ ਪ੍ਰਭੂ ਦੇ ਚਰਨਾਂ ਵਿੱਚ ਬਿਰਾਜਦੇ ਹਨ ਅਤੇ ਨਿੰਦਕ ਪੁਰਖ ਨਰਕ ਦੀ ਅੱਗ ਵਿੱਚ ਸੜਦੇ ਹਨ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਪਾਰ ਬ੍ਰਹਮ ਪ੍ਰਮਾਤਮਾ ਨੇ ਭਗਤ ਵਛਲਤਾ ਵਾਲਾ ਆਪਣਾ ਬਿਰਦ ਧਰਮ ਪ੍ਰਗਟਾਇਆ, ਪ੍ਰਗਟ ਕੀਤਾ ਹੈ। ਦੋਖੀ ਪਾਪ ਕਰਨ ਵਾਲੇ ਮਨੁੱਖ ਸੁਲਹੀ ਨੇ ਆਪਣਾ ਕੀਤਾ ਹੋਇਆ ਕਰਮ ਫਲ ਪਾਉਣਾ ਕੀਤਾ ਹੈ। ਆਏ ਨ ਜਾਈ ਰਹਿਆ ਸਮਾਈ, ਨਾਨਕ ਦਾਸ ਹਰ ਕੀ ਸਰਣਾਈ। ਹਾਂ, ਜਿਹੜਾ ਪ੍ਰਭੂ ਆਉਂਦਾ ਜਾਂਦਾ ਨਹੀਂ ਅਤੇ ਸਭ ਥਾਵਾਂ ਵਿੱਚ ਸਮਾ ਵਿਆਪਕ ਹੋ ਰਿਹਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਮੈਂ ਦਾਸ ਸੇਵਕ ਉਸ ਹਰੀ ਪ੍ਰਭੂ ਦੀ ਸਰਣਾਈ ਸ਼ਰਨ ਵਿੱਚ ਪਿਆ ਹਾਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।